ਇੱਕ ਦੂਜੇ ਦੇ ਸਾਥ ਨਾਲ ਆਪਾਂ ਕਿਵੇਂ ਅੱਗੇ ਵੱਧ ਸਕਦੇ ਹਾਂ, ਇੱਕ ਦੂਜੇ ਨੂੰ ਪੋਲਟਰੀ ਫਾਰਮਿੰਗ ਪ੍ਰਤੀ ਜਾਣਕਾਰੀ ਦੇ ਕੇ ਕਿਵੇਂ ਉਹਨੂੰ ਆਪਾਂ ਸਫਲ ਬਣਾ ਸਕਦੇ ਹਾਂ, ਸੋ ਇਸ ਵਿਸ਼ੇ ਤੇ ਆਪਣੀ ਵੀਡੀਓ ਹੋਊਗੀ। ਸੋ ਜਿਹੜੇ ਵੀਰ ਇਹ ਕੰਮ ਕਰਨ ਤੋਂ ਡਰਦੇ ਨੇ ਜਾਂ ਫਿਰ ਨਵਾਂ ਕੰਮ ਕਰਨਾ ਚਾਹੁੰਦੇ ਨੇਗੇ ਪਰ ਉਹਨਾਂ ਦਾ ਹੌਸਲਾ ਨਹੀਂ ਪੈਂਦਾ, ਸੋ ਉਹਨਾਂ ਲਈ ਬਹੁਤ ਵਧੀਆ ਵੀਡੀਓ ਆ ਕਿ ਆਪਾਂ ਕਿਵੇਂ ਇੱਕ ਦੂਜੇ ਦੇ ਸਹਾਰੇ ਆਪਾਂ ਕਿਵੇਂ ਸਫਲ ਹੋ ਸਕਦੇ ਹਾਂ, ਕਿਵੇਂ ਇੱਕ ਦੂਜੇ ਨੂੰ ਜਾਣਕਾਰੀ ਦੇ ਸਕਦੇ ਹਾਂ ਜਿਹੜੀ ਆਪਣੇ ਕੋਲ ਹੈਗੀ ਆ ਜਾਣਕਾਰੀ। ਸੋ ਇਸ ਵਿਸ਼ੇ ਤੇ ਆਪਾਂ ਪ੍ਰੋਪਰ ਵੀਡੀਓ ਬਣਾ ਰਹੇ ਹਾਂ। ਜਿਸ ਤਰ੍ਹਾਂ ਦੋਸਤੋ ਤੁਸੀਂ ਜਾਣਦੇ ਹੋ, ਅੱਜ ਦੇ ਸਮੇਂ ਵਿੱਚ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੋ ਚੁੱਕੀ ਆ। ਸੋ ਸਰਕਾਰਾਂ ਦੇ ਵੱਸ 'ਚ ਵੀ ਨਹੀਂ ਹੈਗਾ ਕਿ ਉਹ ਸਾਰੀ ਜਵਾਨਾਂ ਨੂੰ, ਸਾਰੇ ਮੁੰਡਿਆਂ ਨੂੰ ਜਾਂ ਸਾਰੀਆਂ ਕੁੜੀਆਂ ਨੂੰ ਉਹ ਨੌਕਰੀ ਦੇ ਸਕਣ। ਉਹ ਵੀ ਜਿੰਨੇ ਅਹੁਦੇ ਖਾਲੀ ਹੁੰਦੇ ਨੇ, ਜਿੰਨੀਆਂ ਵੈਕੰਸੀਆਂ ਹੁੰਦੀਆਂ ਨੇ, ਉਨੀ ਭਰ ਸਕਦੇ ਨੇ। ਸੋ ਹਰ ਇੱਕ ਬੰਦਾ ਸਰਕਾਰੀ ਨੌਕਰੀ ਤੇ ਲੱਗੇ, ਸਰਕਾਰੀ ਜੌਬ ਤੇ ਲੱਗੇ, ਇਹ ਪੋਸੀਬਲ ਹੈ ਨਹੀਂਗਾ। ਸੋ ਫਿਰ ਆਪਾਂ ਨੂੰ ਨਿਰਾਸ਼ ਹੋਣ ਦੀ ਵੀ ਲੋੜ ਨਹੀਂ ਹੈਗੀ। ਆਪਾਂ ਇਹ ਵੀਡੀਓ ਮੋਟੀਵੇਸ਼ਨ ਤੇ ਹੀ ਬਣਾਵਾਂਗੇ ਦੋਸਤੋ। ਜਦੋਂ ਆਪਾਂ ਦੋਸਤੋ ਨਿਰਾਸ਼ ਹੁੰਨੇ ਆ, ਫਿਰ ਆਪਾਂ ਇਹ ਸੋਚਦੇ ਆ ਕਿ ਯਾਰ ਆਪਾਂ ਹੁਣ ਕੀ ਕਰੀਏ, ਕੀ ਨਾ ਕਰੀਏ। ਪਰ ਜੇਕਰ ਆਪਾਂ ਇੱਕ ਦੂਸਰੇ ਦਾ ਸਹਾਰਾ ਬਣਦੇ ਆ, ਸਹਾਰਾ ਕਹਿਣ ਤੋਂ ਭਾਵ ਇੱਕ ਦੂਸਰੇ ਨੂੰ ਆਪਾਂ ਮੋਟੀਵੇਟ ਕਰਦੇ ਆ। ਮੰਨ ਲਓ ਕੋਈ ਮੁੰਡਾ ਗਾ, ਨੌਜਵਾਨ ਮੁੰਡਾ ਗਾ, ਉਹਨੇ ਪਲੱਸ ਟੂ ਕਰ ਲਈ ਜਾਂ ਫਿਰ ਬੀਏ ਕਰ ਲਈ, ਸਟੱਡੀ ਜਿੰਨੀ ਵੀ ਉਹਨੇ ਕਰ ਲਈ, ਤੇ ਉਸ ਨੂੰ ਕੋਈ ਜੌਬ ਨਹੀਂ ਮਿਲੀ। ਉਹਨੂੰ ਆਪਾਂ ਮੋਟੀਵੇਟ ਕਰਕੇ ਇਸ ਪੋਲਟਰੀ ਫਾਰਮਿੰਗ ਵੱਲ ਆਪਾਂ ਲਿਆ ਸਕਦੇ ਹਾਂ। ਕਿਉਂਕਿ ਜਦੋਂ ਕੋਈ ਵੀ ਨਵਾਂ ਬੰਦਾ ਕੰਮ ਕਰਨਾ ਸਟਾਰਟ ਕਰਦਾ ਗਾ ਜਾਂ ਫਿਰ ਕੰਮ ਕਰਨ ਦੀ ਸੋਚਦਾ, ਉਹਨੂੰ ਹੌਸਲੇ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ। ਉਹ ਇਹ ਗੱਲ ਚਾਹੁੰਦਾ ਹੁੰਦਾ ਕਿ ਕੋਈ ਵੀਰ ਦੱਸੇ ਜਾਂ ਕੋਈ ਪੁੱਛੇ ਵੀ ਤੂੰ ਕੀ ਕੰਮ ਕਰਨਾ ਚਾਹੁੰਦਾ ਹਨਾ, ਪਰ ਉਹ ਅੰਦਰੋਂ ਅੰਦਰ ਹੀ ਵਿਚਾਰੇ ਘੁੱਟੀ ਜਾਂਦੇ ਨੇ, ਉਹ ਕੋਈ ਵੀ ਕੰਮ ਸਟਾਰਟ ਨਹੀਂ ਕਰ ਪਾਉਂਦੇ। ਪਰ ਜੇਕਰ ਆਪਾਂ ਇੱਕ ਦੂਜੇ ਦੀ ਬਾਂਹ ਫੜ ਕੇ ਇੱਕ ਦੂਜੇ ਨੂੰ ਨਾਲ ਲੈ ਕੇ ਚੱਲਾਂਗੇ ਇਸ ਕੰਮ 'ਚ, ਤਾਂ ਹੀ ਆਪਾਂ ਨੂੰ ਸਫਲਤਾ ਮਿਲੂਗੀ। ਆਪਾਂ ਹਮੇਸ਼ਾ ਇਹ ਗੱਲ ਕਹਿੰਦੇ ਆ ਕਿ ਸਰਕਾਰਾਂ ਇਹ ਨਹੀਂ ਕਰਦੀਆਂ, ਸਰਕਾਰਾਂ ਉਹ ਨਹੀਂ ਕਰਦੀਆਂ। ਚਲੋ ਉਹ ਵੱਖਰਾ ਮੈਟਰ, ਆਪਾਂ ਉਹ ਮੈਟਰ 'ਚ ਨਹੀਂ ਆਉਂਦੇ। ਆਪਾਂ ਆਪ ਇੱਕ ਦੂਜੇ ਲਈ ਕੀ ਕਰਦੇ ਆਂਗੇ? ਆਪਾਂ ਕਦੇ ਇਹ ਬਹਿ ਕੇ ਸੋਚਿਆ ਕਿ ਆਪਾਂ ਕਿਸੇ ਲਈ ਕਿਹਦਾ ਕਿੰਨਾ ਕੁ ਸਹਾਰਾ ਬਣਦੇ ਆ ਜਾਂ ਫਿਰ ਕਿਹਨੂੰ ਜਾਣਕਾਰੀ ਦੇ ਕੇ, ਕਿੰਨੀ ਕੁ ਜਾਣਕਾਰੀ ਦੇ ਕੇ ਆਪਣੇ ਨਾਲ ਤੋਰ ਰਹੇ ਹਾਂਗੇ?
ਜਦੋਂ ਆਪਾਂ ਇੱਕ ਦੂਜੇ ਨੂੰ ਨਾਲ ਲੈ ਕੇ ਚੱਲਾਂਗੇ, ਜਿੰਨੀ ਕੁ ਆਪਣੇ ਕੋਲ ਨੌਲੇਜ ਹੋਊਗੀ ਉਹ ਆਪਾਂ ਦੂਸਰਿਆਂ ਨਾਲ ਸ਼ੇਅਰ ਕਰਾਂਗੇ, ਉਦੋਂ ਬਹੁਤ ਮਨ ਨੂੰ ਵੀ ਖੁਸ਼ੀ ਹੁੰਦੀ ਹੈਗੀ ਅਤੇ ਕੋਈ ਬੰਦਾ ਉਹ 'ਚ ਸਫਲ ਵੀ ਹੋ ਜਾਂਦਾ ਗਾ। ਆਪਣੇ ਥੋੜ੍ਹੇ ਜਿਹੇ ਆਪਾਂ ਜੇ ਅਗਲੇ ਨੂੰ ਹੌਸਲਾ ਦਿੰਦੇ ਹਾਂ ਕਿਸੇ ਵੀ ਕੰਮ 'ਚ, ਤਾਂ ਉਹ ਵੀਰ ਸਫਲ ਹੋ ਸਕਦਾ ਗਾ। ਜਿੰਨੀ ਕੁ ਜਾਣਕਾਰੀ ਹੈਗੀ ਆਪਾਂ ਨੂੰ, ਉਨੀ ਕੁ ਆਪਾਂ ਸ਼ੇਅਰ ਕਰਦੇ ਹਾਂ ਉਹਦੇ ਨਾਲ, ਆਪਣਾ ਤਜਰਬਾ ਸ਼ੇਅਰ ਕਰਦੇ ਹਾਂ, ਜਾਂ ਫਿਰ ਕੋਈ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਨੇ ਜਿਹੜੇ ਗੱਲਾਂ ਤੋਂ ਵੀਰ ਕਤਰਾਉਂਦਾ ਹੁੰਦਾ ਕਿ ਜੇਕਰ ਆਪਾਂ ਇਸ ਕੰਮ 'ਚ ਆ ਗਏ, ਪੋਲਟਰੀ ਫਾਰਮਿੰਗ 'ਚ ਆ ਗਏ। ਆਪਾਂ ਇਕੱਲੀ ਪੋਲਟਰੀ ਫਾਰਮਿੰਗ ਦੀ ਨਹੀਂ ਗੱਲ ਕਰਦੇ, ਕੋਈ ਵੀ ਕੰਮ ਲਗਾ ਲਓ, ਆਪਾਂ ਅੱਗੇ ਪੋਲਟਰੀ ਫਾਰਮਿੰਗ ਨੂੰ ਲੈ ਕੇ ਚੱਲਾਂਗੇ ਕਿ ਉਹ ਐਂ ਹੁੰਦਾ ਵੀ ਜੇਕਰ ਆਹ ਹੋ ਗਿਆ, ਜੇਕਰ ਇਹ ਹੋ ਗਿਆ, ਪਰ ਉਹਨੂੰ ਜੇਕਰ ਆਪਾਂ ਹੌਸਲਾ ਦਈਏ ਵੀਰ ਨੂੰ ਕਿ ਹਾਂ ਯਾਰ ਕੁਛ ਨਹੀਂ ਹੁੰਦਾ, ਤੂੰ ਸਟਾਰਟ ਕਰ, ਆਪਾਂ ਤੇਰੇ ਨਾਲ ਆਂਗੇ। ਜੇ ਆਪਾਂ ਕਿਸੇ ਨੂੰ ਇੰਨੀ ਗੱਲ ਕਹਿ ਦਈਏ ਨਾ, ਅਗਲੇ ਦਾ ਇੰਨਾ ਵੱਡਾ ਹੌਸਲਾ ਹੋ ਜਾਂਦਾ ਤਾਂ ਤੁਸੀਂ ਸੋਚ ਨਹੀਂ ਸਕਦੇ। ਮੇਰੇ ਕੋਲ ਇੱਕ ਵੀਰ ਦਾ ਫੋਨ ਆਇਆ, ਸੋ ਚਲੋ ਜਿੰਨੀ ਕੁ ਆਪਾਂ ਨੂੰ ਜਾਣਕਾਰੀ ਹੁੰਦੀ ਆ ਆਪਾਂ ਅਗਲੇ ਨੂੰ ਦੱਸ ਦਈਦਾ ਗਾ। ਮੇਰੇ ਕੋਲ ਜਦੋਂ ਫੋਨ ਆਇਆ ਵੀਰ, ਉਹ ਪੁੱਛਣ ਲੱਗ ਗਿਆ ਗੱਲਾਂ ਬਾਤਾਂ ਕਿ ਚਲੋ ਉਹਨਾਂ ਦੇ ਜੋ ਵੀ ਸਵਾਲ ਸੀ ਉਹਨਾਂ ਨੇ ਆਪਾਂ ਤੋਂ ਪੁੱਛੇ, ਆਪਾਂ ਉਹਨਾਂ ਨੂੰ ਜਵਾਬ ਦਿੱਤੇ। ਸੋ ਉਦੋਂ ਉਹ ਵੀਰ ਸੋਚ ਰਿਹਾ ਸੀ ਕਿ ਆਪਾਂ ਕੰਮ ਕਰਨਾ, ਪਰ ਉਹਨਾਂ ਨੇ ਜਦੋਂ ਆਪਣੇ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਵਧੀਆ ਲੱਗਿਆ ਗੱਲਬਾਤ ਕਰਕੇ, ਤੇ ਆਪਾਂ ਨੂੰ ਆਪਾਂ ਉਹਨਾਂ ਨੂੰ ਹੌਸਲਾ ਦਿੱਤਾ ਕਿ ਹਾਂ ਚਾਹੇ ਪਹਿਲਾਂ ਘੱਟ ਤੋਂ ਹੀ ਕੰਮ ਸਟਾਰਟ ਕਰ ਲਓ, ਪਰ ਕਰੋ, ਕਿਉਂਕਿ ਜੇਕਰ ਆਪਾਂ ਨੇ ਕੁਛ ਕਰਨਾ ਤਾਂ ਆਪਾਂ ਨੂੰ ਕੋਈ ਵੀ ਲਾਈਨ ਤਾਂ ਫੜਨੀ ਪੈਣੀ ਆ। ਜੇ ਆਪਾਂ ਸੋਚੀ ਜਾਵਾਂਗੇ ਕਿ ਹਾਂ ਆਪਾਂ ਇਹ ਕਰਨਾ ਇਹ ਕਰਨਾ, ਤਾਂ ਕੁਛ ਵੀ ਨਹੀਂ ਹੋਣਾ। ਸੋ ਉਹ ਵੀਰ ਇੰਨਾ ਕੁ ਮੋਟੀਵੇਟ ਹੋ ਗਿਆ, ਉਹ ਕਹਿੰਦਾ ਬਈ ਆਪਾਂ ਅਗਲੇ ਸਾਲ ਕੰਮ ਕਰ ਹੀ ਲੈਣਾ ਗਾ। ਸੋ ਮੇਰਾ ਕਹਿਣ ਤੋਂ ਭਾਵ ਇਹ ਆ ਕਿ ਆਪਾਂ ਜੇਕਰ ਇੱਕ ਦੂਜੇ ਨੂੰ ਨਾਲ ਲੈ ਕੇ ਚੱਲਾਂਗੇ, ਆਪਣੇ ਕੋਲ ਚਾਹੇ ਥੋੜ੍ਹੀ ਜਿਹੀ ਜਾਣਕਾਰੀ ਆ ਉਹ ਵੀ ਆਪਾਂ ਇੱਕ ਦੂਜੇ ਨਾਲ ਸ਼ੇਅਰ ਕਰੋ, ਗਰੁੱਪ ਬਣਾ ਲਓ ਕਿ ਇਹ ਬਿਮਾਰੀ ਲਈ ਇਹ ਦਵਾਈ ਪਾਉਣੀ ਆ ਜਾਂ ਫਿਰ ਫੀਡ ਕਿਵੇਂ ਪਾਉਣੀ ਆ। ਆਪਾਂ ਜੇਕਰ ਇੱਕ ਦੂਜੇ ਨਾਲ ਗੱਲਬਾਤ ਕਰਾਂਗੇ, ਕਈ ਕੀ ਕਰਦੇ ਨੇ, ਕਈਆਂ ਨੂੰ ਜਾਣਕਾਰੀ ਹੁੰਦੀ ਆ ਪਰ ਉਹ ਦੱਸਦੇ ਨਹੀਂ ਹੈਗੇ ਕਿਸੇ ਨੂੰ, ਉਹ ਨਹੀਂ ਦੱਸਦੇ ਕਿ ਇਹ ਬਿਮਾਰੀ ਦਾ ਕੀ ਹੱਲ ਆ ਜਾਂ ਫਿਰ ਫੀਡ ਕਿਵੇਂ ਦੇਣੀ ਆ, ਕਿੰਨੇ ਮਤਲਬ ਕਿ ਜਗ੍ਹਾ ਦੀ ਲੋੜ ਆ, ਕਿੰਨੇ ਬਰਡ ਨੂੰ, ਉਹ ਨਹੀਂ ਦੱਸਦੇ। ਜੇਕਰ ਉਹ ਦੱਸ ਦੇਣ ਤਾਂ ਕਿਸੇ ਦੀ ਹੈਲਪ ਹੋ ਜੇ, ਮਦਦ ਹੋ ਜੇ, ਤਾਂ ਜੋ ਉਹ ਅਗਲਾ ਆਪਣਾ ਕੰਮ ਕਰ ਸਕੇ। ਖਾਣੇ ਸਭ ਨੇ ਆਪਣੇ ਆਪਣੇ ਭਾਗ ਹੁੰਦੇ ਨੇ ਦੋਸਤੋ, ਕੋਈ ਕਿਸੇ ਦਾ ਨਹੀਂ ਖਾਂਦਾ। ਪਰ ਜੇਕਰ ਆਪਾਂ ਸਕਸੈਸਫੁਲ ਹਾਂ, ਆਪਾਂ ਸਫਲ ਹਾਂ, ਜੇਕਰ ਆਪਾਂ ਦੋ ਚਾਰ ਬੰਦਿਆਂ ਨੂੰ ਨਾਲ ਲੈ ਕੇ, ਹੋਰ ਨੂੰ ਨਾਲ ਲੈ ਕੇ ਸਫਲ ਕਰਦੇ ਹਾਂ, ਨਾਲ ਲੈ ਕੇ ਚੱਲਦੇ ਹਾਂ ਦੋ ਚਾਰ ਨੂੰ ਹੋਰ, ਤਾਂ ਉਹ ਆਪਣੀ ਸਫਲਤਾ ਦਾ ਫਾਇਦਾ। ਜੇਕਰ ਆਪਾਂ ਖੁਦ ਸਫਲ ਹਾਂ ਅਤੇ ਆਪਾਂ ਦੂਜੇ ਨੂੰ ਨਹੀਂ ਦੱਸ ਰਹੇ ਕੁਛ ਵੀ, ਤਾਂ ਉੱਥੇ ਉਹ ਚੀਜ਼ ਦਾ ਕੋਈ ਫਾਇਦਾ ਨਹੀਂ ਹੈਗਾ।
ਸੋ ਮੇਰੀ ਸਾਰੇ ਦੋਸਤਾਂ ਨੂੰ ਇਹੀ ਬੇਨਤੀ ਆ ਕਿ ਜਦੋਂ ਵੀ ਕੋਈ ਕਿਸੇ ਤੋਂ ਕੋਈ ਸਵਾਲ ਪੁੱਛਦਾ ਜਾਂ ਕੋਈ ਕੰਮ ਸਟਾਰਟ ਕਰਨਾ ਚਾਹੁੰਦਾ, ਉਹਨੂੰ ਬਰੀਡ ਵਧੀਆ ਦਿਓ ਤਾਂ ਜੋ ਉਹਦਾ ਸ਼ੌਂਕ ਨਾ ਮਰੇ। ਕਈ ਕੀ ਕਰਦੇ ਨੇ ਹੈਚਰੀ ਵਾਲੇ ਵੀਰ, ਉਹ ਬਰੀਡ ਘਟੀਆ ਦੇ ਦਿੰਦੇ ਨੇ, ਉਹਨਾਂ ਦਾ ਬੱਚਾ ਮਰ ਜਾਂਦਾ, ਉਹਨਾਂ ਦਾ ਸ਼ੌਂਕ ਮਰ ਜਾਂਦਾ। ਚਲੋ ਜੀ, ਸੋ ਆਪਾਂ ਇਹ ਗੱਲ ਕਹਿੰਦੇ ਆ, ਕੋਈ ਘੱਟ ਬਜਟ ਵਾਲਾ ਵੀਰ ਹੁੰਦਾ ਉਹ ਵੀ ਇਹ ਕੰਮ ਕਰ ਸਕਦਾ ਗਾ, ਉਹਨੂੰ ਵੀ ਅੱਗੇ ਆਉਣਾ ਚਾਹੀਦਾ ਗਾ। ਸੋ ਇਹ ਜਿਹੜਾ ਪੋਲਟਰੀ ਫਾਰਮਿੰਗ ਦਾ ਕੰਮ ਆ, ਖਾਸ ਕਰਕੇ ਦੇਸੀ ਪੋਲਟਰੀ ਫਾਰਮਿੰਗ ਦਾ, ਇਹ ਬਹੁਤ ਜ਼ਿਆਦਾ ਘੱਟ ਬਜਟ ਤੋਂ ਜਿਹੜਾ ਸਟਾਰਟ ਹੋ ਜਾਂਦਾ ਗਾ। ਸੋ ਇਹ ਸਾਰਿਆਂ ਦੇ ਵੱਸ ਦੀ ਗੱਲ ਆ ਗਈ, ਕੋਈ ਵੀ ਵੀਰ ਕਰ ਸਕਦਾ। ਕੋਈ ਵੀਰ ਸਰੀਰ ਤੋਂ ਵਾਂ ਅੱਜ ਹੈਗਾ, ਕਿਸੇ ਦੀ ਲੱਤ ਨਹੀਂ ਕੰਮ ਕਰਦੀ, ਕਿਸੇ ਦੀ ਬਾਂਹ ਨਹੀਂ ਕੰਮ ਕਰ ਸਕਦੀ, ਉਹ ਹੋਰ ਕੰਮ ਨਹੀਂ ਕਰ ਸਕਦਾ, ਉਹ ਇਹ ਪੋਲਟਰੀ ਫਾਰਮਿੰਗ 'ਚ ਆ ਸਕਦਾ ਗਾ। ਜਾਂ ਫਿਰ ਕਿਸੇ ਨੂੰ ਘਰੇ ਪ੍ਰੋਬਲਮ ਹੁੰਦੀ ਆ, ਉਹ ਘਰ ਤੋਂ ਬਾਹਰ ਨਹੀਂ ਜਾ ਸਕਦੇ, ਕੋਈ ਫੈਮਿਲੀ ਪ੍ਰੋਬਲਮ ਹੁੰਦੀ ਆ, ਉਹ ਬਾਹਰ ਜਾ ਕੇ ਜੋਬ ਨਹੀਂ ਕਰ ਸਕਦੇ, ਉਹ ਆਪਣਾ ਘਰੇ ਪੋਲਟਰੀ ਫਾਰਮਿੰਗ ਤੋਂ, ਦੇਸੀ ਪੋਲਟਰੀ ਫਾਰਮਿੰਗ ਤੋਂ ਆਪਣਾ ਕੰਮ ਕਰਕੇ ਜਿਹੜਾ ਘਰੇ ਦੋ ਪੈਸੇ ਚੰਗੇ ਕਮਾ ਸਕਦਾ ਗਾ। ਸੋ ਇੱਦਾਂ ਮੇਰਾ ਕਹਿਣ ਤੋਂ ਮਤਲਬ ਇਹ ਆ ਕਿ ਜੇਕਰ ਆਪਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ, ਹਰ ਇੱਕ ਨੂੰ ਮੋਟੀਵੇਟ ਕਰਾਂਗੇ, ਡੀਮੋਟੀਵੇਟ ਨਾ ਕਰੋ, ਕਿਸੇ ਨੂੰ ਇਹ ਗੱਲ ਨਾ ਕਹੋ ਇਹ ਤਾਂ ਘਾਟੇ ਦਾ ਵਣਜ ਆ ਜੀ। ਸੋ ਘਾਟੇ ਦਾ ਵਣਜ ਉਹਨਾਂ ਲਈ ਆ ਜਿਹੜੇ ਬਿਨਾਂ ਜਾਣਕਾਰੀ ਤੋਂ ਕਰਦੇ ਨੇ, ਠੀਕ ਆ ਜੀ, ਉਹਨਾਂ ਨੂੰ ਰੱਖ ਰਖਾਵ ਦਾ ਨਹੀਂ ਪਤਾ, ਵੈਕਸੀਨੇਸ਼ਨ ਦਾ ਨਹੀਂ ਪਤਾ, ਫੀਡ ਮੈਨੇਜਮੈਂਟ ਦਾ ਨਹੀਂ ਪਤਾ, ਸੋ ਉਹਨਾਂ ਲਈ ਇਹ ਘਾਟੇ ਦਾ ਵਣਜ ਵੀ ਆ। ਪਰ ਮੈਂ ਇੱਕ ਗੱਲ ਕਹਿਣਾ, ਜੇਕਰ ਮੈਨੂੰ ਘਾਟਾ ਪੈ ਗਿਆ, ਜੇ ਮੈਂ ਦਸ ਨੂੰ ਹੋਰ ਕਹੂੰਗਾ ਵੀ ਘਾਟੇ ਦਾ ਸੌਦਾ, ਉਹ ਗਲਤ ਗੱਲ ਆ। ਜੇਕਰ ਮੈਂ ਕਿਸੇ ਬਿਜ਼ਨਸ 'ਚ, ਕਿਸੇ ਕੰਮ 'ਚ ਫੇਲ ਆ, ਉਹ ਜ਼ਰੂਰੀ ਨਹੀਂ ਕਿ ਜਿਹੜਾ ਦੂਸਰਾ ਕਰੂ ਇਹ ਕੰਮ ਨੂੰ ਉਹ ਵੀ ਫੇਲ ਹੋਊਗਾ। ਸਾਰਿਆਂ ਨੇ ਆਪਣੇ ਆਪਣੇ ਦਿਮਾਗ ਨਾਲ ਕੰਮ ਕਰਨਾ ਹੁੰਦਾ, ਆਪਣੇ ਆਪਣੇ ਤਜਰਬੇ ਹੁੰਦੇ ਨੇਗੇ, ਆਪਦਾ ਆਪਦਾ ਹੌਸਲਾ ਹੁੰਦਾ ਗਾ ਹਰ ਇੱਕ ਬੰਦੇ ਦਾ, ਠੀਕ ਆ ਜੀ। ਸੋ ਕਿਸੇ ਦੇ ਪਿੱਛੇ ਨਹੀਂ ਲੱਗਣਾ ਜੇ ਕੋਈ ਕਹਿੰਦਾ ਇਹ ਕੰਮ 'ਚ ਕੁਛ ਨਹੀਂ। ਦੋਸਤੋ, ਇਹ ਕੰਮ ਆਪਾਂ ਜੇਕਰ ਕਰਕੇ ਦੇਖਾਂਗੇ, ਆਪਾਂ ਨੂੰ ਫੇਰ ਪਤਾ ਲੱਗੂਗਾ ਕਿ ਹੈਗਾ ਜਾਂ ਨਹੀਂ। ਤੁਸੀਂ ਘੱਟ ਤੋਂ ਸਟਾਰਟ ਕਰੋ, ਪਰ ਕੰਮ ਕਰੋ। ਜਿਹੜੇ ਵੀਰ ਵਿਹਲੇ ਫਿਰਦੇ ਨੇ, ਸੋ ਘੱਟ ਤੋਂ ਕਰਕੇ ਆਪਾਂ ਵਧੀਆ ਇਨਕਮ ਲੈ ਸਕਦੇ ਹਾਂ। ਸੋ ਆਪਾਂ ਅੱਗੇ ਅੱਗੇ ਉਹ ਕੰਮ ਵਧਾ ਸਕਦੇ ਹਾਂ। ਸੋ ਇੱਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਆਪਾਂ ਮੋਟੀਵੇਸ਼ਨਲ ਵੀਡੀਓ, ਜਾਣਕਾਰੀ ਵਾਲੀਆਂ ਵੀਡੀਓ, ਜਿੰਨੀ ਕੁ ਜਾਣਕਾਰੀ ਆਪਾਂ ਨੂੰ ਹੁੰਦੀ ਆ ਉਨੀ ਕੁ ਆਪਾਂ ਜਾਣਕਾਰੀ ਵੀਰਾਂ ਨੂੰ ਆਪਾਂ ਦਿੰਨੇ ਆਂਗੇ। ਸੋ ਇੱਕ ਦੂਜੇ ਦੀ ਮਦਦ ਕਰੋ, ਇੱਕ ਦੂਜੇ ਨੂੰ ਨਾਲ ਲੈ ਕੇ ਚੱਲੋ, ਇੱਕ ਦੂਜੇ ਦੀਆਂ ਲੱਤਾਂ ਨਾ ਖਿੱਚੋ। ਜੇਕਰ ਕੋਈ ਆਪਣੇ ਬਰੋਬਰ ਹੋ ਕੇ ਚੱਲੂਗਾ ਤਾਂ ਆਪਾਂ ਨੂੰ ਉਹਦਾ ਫਾਇਦਾ ਗਾ। ਜਾਣਕਾਰੀ ਸਾਂਝੀ ਕਰਦੇ ਰਹੋ ਇੱਕ ਦੂਜੇ ਨਾਲ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਸੋ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਇਹ ਵੀਡੀਓ ਕਿਵੇਂ ਲੱਗੀ, ਸਾਰਿਆਂ ਤੱਕ ਸ਼ੇਅਰ ਕਰ ਦਿਓ ਤਾਂ ਕਿ ਇਹ ਜਿਹੜੀ ਜਾਣਕਾਰੀ, ਵਧੀਆ ਜਾਣਕਾਰੀ ਹੈ, ਸਾਰਿਆਂ ਤੱਕ ਪਹੁੰਚ ਸਕੇ। ਸਾਰੇ ਇੱਕ ਦੂਜੇ ਵੀਰ ਇੱਕ ਦੂਜੇ ਦੀ ਹੈਲਪ ਕਰਕੇ ਆਪਾਂ ਸਾਰੇ ਕਾਮਯਾਬ ਹੋਈਏ, ਰਲ ਮਿਲ ਕੇ ਕਾਮਯਾਬ ਹੋਈਏ।
ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸੋ ਕਿ ਮੇਰੇ ਇਹ ਵਿਚਾਰ ਕਿਵੇਂ ਲੱਗੇ ਨੇ ਤੁਹਾਨੂੰ, ਤੇ ਲਾਈਕ ਜ਼ਰੂਰ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਦੋਸਤੋ। ਸੋ ਧੰਨਵਾਦ ਜੀ।